ਗੁਰੂ ਘਰ ਤਾਂ ਸਭ ਲਈ ਏਕ, ਕੋਈ ਲੰਗਰ ਛਕੇ, ਕੋਈ ਨਮਸਕਾਰ ਕਰੇ। ਇਹ ਤੇ ਗੁਰੂ ਘਰ ਦਾ ਬਿਰਦ ਹੈ। ਇੱਥੇ ਕੋਈ ਨਿਮਰਤਾ ਨਾਲ ਆਏ, ਆਉਂਦਿਆਂ ਨੂੰ ਦੇਗ, ਤੇ ਜੇ ਕੋਈ ਚੜ੍ਹ ਕੇ ਆਉਂਦਾ ਫਿਰ ਫਿਰ ਆਉਂਦਿਆਂ ਨੂੰ ਤੇਗ ਵੀ ਵਰਤੀ ਜਾਂਦੀ ਹੈ। ਨਿਮਰਤਾ ਬੜੀ ਹੈ। ਅੱਜ ਕਹਿੰਦੇ ਆ ਨਾ ਗੁਰੂ ਕੇ ਸਿੱਖਾਂ ਨੂੰ, ਆ ਗੱਲ ਤੁਸੀਂ ਸੁਣੀ ਹੋਣੀ ਹੈ ਕੰਗਣਾ ਵਾਲੀ ਗੱਲ, ਕਿ ਭੈਣ ਕੁਲਵਿੰਦਰ ਕੌਰ ਨੇ ਉਹਦੇ ਇੱਕ ਅੰਦਰ ਗੁੱਸਾ ਸੀ ਕਿਸੇ ਸਮੇਂ ਦਾ ਕਿ ਸਾਡੇ ਧਰਮ ਦੇ ਖਿਲਾਫ, ਸਾਡੇ ਕਿਸਾਨਾਂ ਦੇ ਖਿਲਾਫ, ਸਾਡੇ ਖਿਲਾਫ ਉਹਨੇ ਗੱਲ ਕਹੀ ਤੇ ਅੰਦਰ ਘਰ ਕਰ ਜਾਂਦੀ ਹੈ ਗੱਲ। ਹੁਣ ਕਈ ਉੱਥੇ ਬੁੱਧੀ ਦੇ ਤਲ ਤੇ ਗੱਲ ਕਰਦੇ ਆ ਵੀ ਸੋਚ ਲੈਣਾ ਚਾਹੀਦਾ ਸੀ ਜੀ, ਇਦਾਂ ਕਰ ਲੈਣਾ ਚਾਹੀਦਾ ਸੀ। ਪਿਆਰਿਓ, ਜਦੋਂ ਅਣਖ ਜਾਗ ਪਵੇ ਨਾ, ਉਦੋਂ ਕੁਝ ਵੀ ਸੋਚਿਆ ਨਹੀਂ ਜਾਂਦਾ। ਜਦੋਂ ਅੰਦਰ ਜਜ਼ਬਾ ਪੈਦਾ ਹੋ ਜਾਂਦਾ ਤੇ ਗੁਰੂ ਦਾ ਥਾਪੜਾ ਮਿਲ ਜਾਂਦਾ, ਫੇਰ ਮਾਇਆ ਨਜ਼ਰ ਨਹੀਂ ਆਉਂਦੀ, ਫੇਰ ਨਹੀਂ ਸੋਚਿਆ ਜਾਂਦਾ ਵੀ ਮੇਰਾ ਕਿੰਨਾ ਨਫਾ ਤੇ ਕਿੰਨਾ ਨੁਕਸਾਨ ਹੋਏਗਾ, ਨਹੀਂ ਪਤਾ ਲੱਗਦਾ। ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਵੀ ਇਦਾਂ ਹੀ ਕਹਿੰਦੇ ਸੀ, ਉਹ ਗਰਮ ਬਹੁਤ ਸੀ ਜੀ। ਆਪਣਾ ਵਿਸ਼ਾ ਨਹੀਂ ਹੈ, ਪਰ ਕਈ ਵਾਰੀ ਬੇਨਤੀ ਕਰਨੀ ਪੈਂਦੀ ਹੈ, ਜਿਨ੍ਹਾਂ ਦੇ ਸਾਹਮਣੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਤੇ ਪੈਰ ਰੱਖਦਾ ਹੋਵੇ ਤੇ ਬਰਦਾਸ਼ਤ ਕਰ ਸਕਦਾ ਕੋਈ? ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਸੀ, ਉਹਨਾਂ ਦੀਆਂ ਮੰਗਾਂ ਕੋਈ ਮੰਨਦਾ ਨਹੀਂ ਸੀ, ਤਾਂ ਉਹਨਾਂ ਨੂੰ ਹਥਿਆਰ ਚੁੱਕਣੇ ਪਏ। ਇਸੇ ਤਰ੍ਹਾਂ ਜਦੋਂ ਸਾਡੀਆਂ ਬੀਬੀਆਂ ਨੂੰ ਕੋਈ, ਸਾਡੇ ਸਿੱਖਾਂ ਨੂੰ ਕੋਈ ਤੇ ਖਿਲਾਫ ਬੋਲਦਾ ਹੈ, ਤੇ ਲੰਗਰ ਵੀ ਤੇ ਉਹੀ ਸਿੱਖ ਛਕਾਉਂਦੇ ਆ। ਲੰਗਰ ਛਕਾਉਣ ਵੇਲੇ ਵੀ ਤਾਂ ਦੁੱਖਾਂ ਵਿੱਚ, ਹੜ੍ਹਾਂ ਵਿੱਚ ਉਹੀ ਸਿੱਖ ਹੁੰਦੇ ਆ। ਪਰ ਜੇ ਕੋਈ ਇਹਨਾਂ ਦੇ ਖਿਲਾਫ ਚੱਲਦਾ ਤੇ ਉਹ ਸਾਡੀਆਂ ਸਿੱਖ ਬੀਬੀਆਂ ਮਾਈ ਭਾਗੋ ਦੀਆਂ ਵਾਰਸ, ਤੇ ਫਿਰ ਥੱਪੜ ਮਾਰਨ ਵਿੱਚ ਵੀ ਉਹੀ ਅੱਗੇ ਆਉਂਦੀਆਂ। ਆਖੋ ਸਤਨਾਮ ਇਹ ਇਸ ਕਰਕੇ ਜੇ ਕੋਈ ਵਧੀਕੀ ਕਰਦਾ ਤਾਂ।
ਸ੍ਰੀ ਵਾਹਿਗੁਰੂ ਜੀ।